Ontario ਸਰਕਾਰ ਵੱਲੋਂ ਬੀਤੇ ਦਿਨ OINP programme ਵਿੱਚ ਕੁਝ ਖਾਸ ਬਦਲਾਅ ਕੀਤੇ ਗਏ ਨੇ। ਇਹਨਾਂ ਬਦਲਾਵਾਂ ਵਿੱਚ ਹੈਲਥ ਕੇਅਰ ਸੈਕਟਰ ਨਾਲ ਸੰਬੰਧਿਤ ਕੁਝ ਕਿੱਤਿਆਂ ਵਿੱਚ ਕੁਝ ਨਿਯਮਾਂ ਵਿੱਚ ਤਬਦੀਲੀ ਵੀ ਸ਼ਾਮਲ ਹੈ। ਇਹਨਾਂ ਚੇਂਜਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਇਮੀਗ੍ਰੇਸ਼ਨ ਮਾਹਰ ਰਤਨਦੀਪ ਸਿੰਘ ਜੀ। ਰਤਨਦੀਪ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you so much ਜੀ।
ਜੇ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂ ਤਾਂ ਸਾਨੂੰ ਸੰਖੇਪ ਵਿੱਚ ਦੱਸੋ ਕਿ ਇਸ ਸਟਰੀਮ ਵਿੱਚ ਕੀ ਚੇਂਜ ਕੀਤਾ ਗਿਆ, ਪਹਿਲਾਂ ਇਸ 'ਚ ਕਿੰਨੇ ਜਿਹੜੇ ਸਕਿੱਲ ਟ੍ਰੇਡ ਸ਼ਾਮਲ ਸੀ ਤੇ ਹੁਣ ਕਿੰਨੇ ਹੋ ਚੁੱਕੇ ਆ?
ਕੱਲ ਦੋ ਚੇਂਜਸ ਹੋਏ ਆ, ਇੱਕ ਤਾਂ ਇਨ ਡਿਮਾਂਡ ਸਟਰੀਮ ਚੇਂਜਸ ਹੋਏ ਆ ਤੇ ਸੈਕੰਡ ਨਰਸਿੰਗ ਪ੍ਰੋਫੈਸ਼ਨ ਨੂੰ ਰਿਲੇਟਡ ਚੇਂਜਸ ਹੋਏ ਆ। ਸੋ ਇਨ ਡਿਮਾਂਡ ਸਟਰੀਮ ਚ ਪਹਿਲਾਂ ਕੀ ਸੀਗਾ, ਰਫਲੀ ਸਿਰਫ 22 ਆਕੂਪੇਸ਼ਨ ਇਨਕਲੂਡਡ ਸੀਗੇ ਉਹਨਾਂ ਦੀ ਜਿਹੜੀ ਐਲੀਜੀਬਲ ਲਿਸਟ ਵਿੱਚ, ਡਿਮਾਂਡ ਲਿਸਟ ਵਿੱਚ, ਹੈ ਨਾ, ਟੀਅਰ 4, ਟੀਅਰ 5 ਕੈਟਾਗਰੀ ਦੇ। ਹੁਣ ਉਹ 22 ਤੋਂ ਲੈ ਕੇ 56 ਕਰਤੇ ਆ, ਹੈ ਨਾ। ਪਹਿਲਾਂ ਕੀ ਸੀਗਾ ਕਿ anywhere in Ontario, whether inside GTA or outside GTA ਸੀਗਾ। ਹੁਣ ਇਹਨਾਂ ਨੇ ਥੋੜੀ ਜਿਹੀ ਬਾਈਫਰਕੇਸ਼ਨ ਕਰਤੀ ਹੈ ਕਿ ਬਈ ਕੁਝ ਆਕੂਪੇਸ਼ਨ ਸਿਰਫ 15% ਨੌ ਆਕੂਪੇਸ਼ਨ ਇਨਸਾਈਡ GTA ਹੋਣੇ ਚਾਹੀਦੇ ਤੇ 47 ਆਕੂਪੇਸ਼ਨ, ਰਫਲੀ 85% ਆਕੂਪੇਸ਼ਨ ਆਊਟਸਾਈਡ GTA ਹੋਣੇ ਚਾਹੀਦੇ ਆ। ਤੇ ਆਪਾਂ ਜੇਕਰ ਗੱਲ ਕਰੀਏ ਨਰਸਿੰਗ, ਜਿਹੜੇ ਮੇਜਰ ਚੇਂਜਸ ਆਏ ਆ, ਉਹ ਇਦਾਂ ਹੈ ਕਿ ਪਹਿਲਾਂ ਸਿਰਫ ਇੱਕ ਬੈਚਲਰਸ ਰਿਕੁਆਇਰਮੈਂਟ ਸੀਗੀ, ਚਾਹੇ ਕਿਸੇ ਨੇ ਹਿਊਮਨ ਕੈਪੀਟਲ ਪ੍ਰਾਇਓਰਟੀ ਸਟਰੀਮ ONP 'ਚ ਆਪਣੀ ਐਪਲੀਕੇਸ਼ਨ, ਆਪਣਾ ਕੈਂਡੀਡੇਚਰ ਪ੍ਰੈਜ਼ੈਂਟ ਕਰਨਾ ਹੈ ਜਾਂ ਫਿਰ ਫ੍ਰੈਂਚ ਸਕਿੱਲ ਕੈਟਾਗਰੀ 'ਚ। ਹੁਣ ਕੀ ਹੈ ਕਿ ਜਿਹਨੇ ਮੰਨ ਲਓ ਕੋਈ ਡਿਪਲੋਮਾ ਵੀ ਕਰਿਆ ਹੋਇਆ, that is fine as long as ਉਹਨਾਂ ਨੇ ਇੱਥੇ ਕਾਲਜ ਆਫ ਜਿਹੜਾ ਨਰਸਿੰਗ ਹੈਗਾ Ontario ਦਾ, ਉਹਦੇ ਵਿੱਚ ਉਹ ਸਿਰਫ ਰਜਿਸਟਰਡ ਹੈਗੇ ਆ ਤੇ ਜਿਹੜੀ ਉਹਨਾਂ ਦੀ ਪ੍ਰਾਇਮਰੀ ਆਕੂਪੇਸ਼ਨ ਹੈ ਉਹ ਨਰਸਿੰਗ ਰਿਲੇਟਡ ਹੈ, ਜਿਵੇਂ ਨਰਸਿੰਗ ਸੁਪਰਵਾਈਜ਼ਰਸ ਹੈ, ਨਰਸਿੰਗ ਕੋਆਰਡੀਨੇਟਰਸ ਹੈਗੇ ਆ, ਉਹ ਸਾਰੇ ਆਕੂਪੇਸ਼ਨਸ ਹੈਗੇ ਆ।
ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਨਰਸਿੰਗ ਬਾਰੇ ਖਾਸ ਚਰਚਾ ਹੋ ਰਹੀ ਹੈ, ਇਸ ਨਾਲ ਜੁੜੀਆਂ ਜਿਹੜੀਆਂ ਅਹਿਮ ਤਬਦੀਲੀਆਂ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਨਰਸਿੰਗ ਸੈਕਟਰ ਨਾਲ ਸੰਬੰਧਿਤ ਕਿਹੜੇ-ਕਿਹੜੇ ਨਵੇਂ ਚੇਂਜ ਹੋਏ।
ਹੁਣ ਜਿਹੜੀ Ontario ਦੀ ਦੋ ਸਟਰੀਮਸ ਹੈ, ਇੱਕ ਹੈਗੀ ਹਿਊਮਨ ਕੈਪੀਟਲ ਪ੍ਰਾਇਓਰਟੀ ਸਟਰੀਮ ਹੈ, ਦੂਜੀ ਹੈਗੀ French skill trade category stream ਹੈ। So French skill trade category means ਜੇ ਕਿਸੇ ਦੀ ਫ੍ਰੈਂਚ ਬੇਸਿਕ ਪ੍ਰੋਫੀਸ਼ੀਐਂਸੀ ਹੈ, CLB level 7 ਹੈਗਾ, ਤੇ ਜਿਹੜੀ ਹਿਊਮਨ ਕੈਪੀਟਲ ਪ੍ਰਾਇਓਰਟੀ ਸਟਰੀਮ ਹੈ ਉਸ 'ਚ ਫ੍ਰੈਂਚ ਰਿਕੁਆਇਰਡ ਨਹੀਂ ਹੈ। ਬਟ ਦੋਨਾਂ ਦੀ ਇੱਕ ਬੇਸਿਕ ਕੰਡੀਸ਼ਨ ਹੈ। ਬੇਸਿਕ ਕੰਡੀਸ਼ਨ ਕੀ ਹੈ? ਦੋਨਾਂ 'ਚ 1 ਸਾਲ ਦਾ Ontario ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਵਿਚ is must, ਠੀਕ ਹੈ। ਸੈਕੰਡ ਕੀ ਹੈਗਾ ਕਿ ਦੋਨਾਂ ਦੇ ਵਿੱਚ ਬੈਚਲਰਸ ਜਾਂ ਮਾਸਟਰਸ ਹੋਣੀ ਮੈਂਡੇਟਰੀ ਹੈ, ਚਾਹੇ ਇੰਡੀਆ ਤੋਂ ਕਰੀ ਹੋਵੇ, ਚਾਹੇ ਕੈਨੇਡੀਅਨ ਬੈਚਲਰਸ ਹੋਵੇ। ਇਸ ਕਰਕੇ ਹੁਣ ਜਿਹੜੇ ਸਟੂਡੈਂਟਸ ਆਪਣੇ ਇੰਡੀਆ ਤੋਂ, ਲੈਟਸ ਸੇ ਅਗੇਨ ਐਗਜ਼ਾਮਪਲ ਦੇ ਤੌਰ ਤੇ, ਬੈਚਲਰ ਡਿਪਲੋਮਾਸ ਕਰਕੇ ਆਏ ਹੋਏ ਆ, ਜਿਹੜੇ ਮੰਨ ਲਓ ਹਾਈ ਸਕੂਲ ਕਰਕੇ ਆਇਆ, ਬਟ ਉਹ ਨਰਸਿੰਗ ਪ੍ਰੋਫੈਸ਼ਨ 'ਚ ਇੱਥੇ ਜੌਬ ਕਰ ਰਹੇ ਆ ਜਾਂ ਕਰਨਾ ਚਾਹੁੰਦੇ, ਸੋ ਉਹਨਾਂ ਨੂੰ ਹੁਣ ਬੈਚਲਰਸ ਦੀ ਰਿਕੁਆਇਰਮੈਂਟ ਨਹੀਂ ਹੈ। If they are working in the primary NOC code of nursing professions, nursing coordinators ਵੀ ਹੈ, ਸੁਪਰਵਾਈਜ਼ਰਸ ਵੀ ਹੈ, ਨਰਸਿੰਗ ਪ੍ਰੋਫੈਸ਼ਨਸ ਵੀ ਹੈ, ਐਂਡ ਉਹ College of Nursing in Ontario ਜਿਹੜਾ CNO ਹੈਗਾ, ਉਹਦੇ ਵਿੱਚ ਜਸਟ ਰਜਿਸਟਰਡ ਹੈਗੇ ਆ। ਸੋ ਉਹਨਾਂ ਨੂੰ ਸਿਰਫ 2 ਪੁਆਇੰਟਸ ਪ੍ਰੂਵ ਕਰਨੇ ਆ, ਅਗਰ ਉਹ ਰਜਿਸਟਰਡ ਹੈਗੇ ਕਾਲਜ ਆਫ ਨਰਸਿੰਗ Ontario ਦੇ ਵਿੱਚ ਤੇ ਸੈਕਿੰਡ ਉਹ ਨਰਸਿੰਗ ਪ੍ਰੋਫੈਸ਼ਨਸ 'ਚ ਜੌਬ ਕਰ ਰਹੇ ਆ, ਤੇ ਹੁਣ ਉਹ ਵੀ ਹਿਊਮਨ ਕੈਪੀਟਲ ਪ੍ਰਾਇਓਰਟੀ ਸਟਰੀਮ ਤੇ ਫ੍ਰੈਂਚ ਸਕਿੱਲ ਟ੍ਰੇਡ ਵਿੱਚ ਐਲੀਜੀਬਲ ਹੋਣਗੇ।
ਇਸ ਤੋਂ ਇਲਾਵਾ ਜਿੱਦਾਂ ਹੀ ਖਬਰ ਕੱਲ੍ਹ ਬਾਹਰ ਆਈ, ਇਸ ਵਿੱਚ GTA ਦਾ ਜ਼ਿਕਰ ਵਾਰ-ਵਾਰ ਹੋ ਰਿਹਾ, ਤਾਂ GTA ਬਾਰੇ ਜ਼ਰੂਰ ਦਰਸ਼ਕਾਂ ਨੂੰ ਕਲੈਰਿਟੀ ਕਰੋ, ਖਾਸ ਤੌਰ ਤੇ ਜਿਹੜੇ GTA 'ਚ ਸਾਡੇ ਵੱਡੀ ਗਿਣਤੀ 'ਚ ਇੰਟਰਨੈਸ਼ਨਲ ਸਟੂਡੈਂਟ ਰਹਿੰਦੇ ਆ, ਕਿ ਕਿੰਨੀਆਂ ਸਟਰੀਮ GTA ਲਈ ਰੱਖੀਆਂ ਗਈਆਂ ਤੇ ਕਿੰਨੀਆਂ ਸਟਰੀਮਸ GTA ਤੋਂ ਬਾਹਰ ਜਿਹੜੀਆਂ ਉਹ ਇਸ ਤੇ ਲਾਗੂ ਹੋਣਗੀਆਂ?
ਹਾਂਜੀ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਹੁਣ ਜਿਵੇਂ ਇਨ ਡਿਮਾਂਡ ਸਟਰੀਮ 'ਚ ਟੋਟਲ ਪਹਿਲਾਂ 22 ਸੀਗੇ, ਹੁਣ 56 ਨੌਕ ਕੋਡ ਇਹਨਾਂ ਨੇ ਐਕਸਪੈਂਡ ਕਰਤੇ ਹੈ। ਉਹਨਾਂ 56 ਤੋਂ ਸਿਰਫ ਹੁਣ 9 ਨੌਕ ਕੋਡ, 9 ਨੌਕ ਕੋਡ ਜਿਹੜੇ ਹੈਗੇ, ਆਕੂਪੇਸ਼ਨਸ ਹੈਗੇ, ਉਹ ਸਿਰਫ GTA ਤੱਕ ਹੀ ਮਹਿਦੂਦ ਹੈ ਤੇ ਜਿਹੜੇ 47 ਨੌਕ ਕੋਡਸ ਹੈ, ਉਹ ਆਊਟਸਾਈਡ GTA ਦੇ ਵਿੱਚ ਹੋਣੇ ਚਾਹੀਦੇ। ਸੋ it means ਜੇ ਕੋਈ 47 ਜਿਹੜੇ ਨੌਕ ਕੋਡ ਆਊਟਸਾਈਡ GTA 'ਚ ਜੌਬ ਕਰ ਰਹੇ ਆ, ਜੇ ਉਹਨਾਂ 'ਚ ਕੋਈ ਬੰਦਾ ਉਹੀ 47 ਨੌਕ ਕੋਡ ਇਨਸਾਈਡ GTA ਦੇ ਵਿੱਚ ਜੌਬ ਕਰ ਰਿਹਾ ਤੇ ਉਹ ਐਲੀਜੀਬਲ ਨਹੀਂ ਹੋਏਗਾ। ਸੋ 47 ਜਿਹੜੇ ਨੌਕ ਕੋਡ ਹੈ, ਆਊਟਸਾਈਡ GTA ਹੀ ਹੋਣੇ ਚਾਹੀਦੇ ਆ ਤੇ 9 ਨੌਕ ਕੋਡ GTA ਵਾਲੇ।
ਜੇ ਮੈਂ ਇਸ ਸਟਰੀਮ ਦੀ ਹਿਸਟਰੀ ਦੀ ਗੱਲ ਕਰਾਂ ਰੀਸੈਂਟ ਈਅਰਸ ਦੀ, ਤਾਂ ਇਸ ਸਾਲ ਵੀ ਸਾਡਾ ਅੱਧ ਤੋਂ ਵੱਧ ਬੀਤ ਚੁੱਕਿਆ, ਤਾਂ ਇਸ ਸਾਲ ਕਿੰਨੇ ਇਨਵੀਟੇਸ਼ਨ ਆਏ ਆ ਔਰ ਇਸ ਤੋਂ ਪਹਿਲਾਂ ਜਿਹੜਾ 2023 ਸੀ ਉਹਦੇ ਵਿੱਚ ਕਿੰਨੇ ਇਨਵੀਟੇਸ਼ਨ ਆਏ ਸੀ?
ਦੇਖੋ, ਇਹ ਸਟਰੀਮ ਨਾ ਬਹੁਤ ਜ਼ਿਆਦਾ ਪ੍ਰੋਮਿਸਿੰਗ ਅਨਫੋਰਚੂਨੇਟਲੀ ਨਹੀਂ ਹੈ। ਇਹਦੇ 'ਚ ਆਪਾਂ ਮੋਸਟਲੀ ਓਕੂਪੇਸ਼ਨ ਦੇਖੋਗੇ ਟੀਅਰ 4 ਤੇ ਟੀਅਰ 5 ਆਕੂਪੇਸ਼ਨਸ ਹੀ ਹੈਗੀਆਂ। ਜੇ ਆਪਾਂ ਇਸ ਸਾਲ ਦੇ ਇਨਵੀਟੇਸ਼ਨ ਦੀ ਗੱਲ ਕਰੀਏ, ਹੈ ਨਾ, ਜਿਵੇਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਇਹਦੇ 'ਚ ਇਸ ਸਾਲ ਹਜੇ ਤੱਕ ਇੱਕ ਵੀ ਡਰਾਅ ਨਹੀਂ ਨਿਕਲਿਆ, ਠੀਕ ਹੈ। ਐਂਡ ਲਾਸਟ ਈਅਰ ਵੀ ਆਪਾਂ ਗੱਲ ਕਰੀਏ, ਜਿਵੇਂ 12 ਤੋਂ ਲੈ ਕੇ ਇਸ ਟਾਈਮ 15-16 ਲੱਖ ਵਰਕ ਪਰਮਿਟ ਹੋਲਡਰ ਹੈ ਤੇ ਲਾਸਟ ਈਅਰ ਪੂਰੇ ਸਾਲ ਦੇ ਵਿੱਚ ਸਿਰਫ ਔਰ ਸਿਰਫ 1000 ਸਮਥਿੰਗ, 1095 ਜਾਂ 96 ਇਨਵੀਟੇਸ਼ਨਸ ਹੀ ਐਕਸਟੈਂਡ ਹੋਏ ਸੀਗੇ ਤੇ ਬਹੁਤ ਪ੍ਰੋਮਿਸਿੰਗ ਨਹੀਂ ਹੈ। ਮਤਲਬ ਜਸਟ ਇਸ ਨਿਊਜ਼ ਆਉਣ ਦੇ ਬਾਅਦ ਕੋਈ ਡਰਾਸਟਿਕ ਆਪਣੇ ਲਾਈਫ ਦੇ ਡਿਸੀਜਨ ਨਾ ਲਓ, ਬੜਾ ਸੋਚ ਸਮਝ ਕੇ ਡਿਸੀਜਨ ਲਓ, ਹੈ ਨਾ। ਆਪਣੇ ਪੂਰਾ ਪ੍ਰੋਪਰ ਕੰਸਲਟੇਸ਼ਨ ਲਓ, ਪ੍ਰੋਪਰ ਆਪਣਾ ਇਵੈਲੂਏਟ ਕਰੋ ਬਈ ਕਿੱਥੇ ਜਾ ਕੇ ਫਾਇਦਾ ਹੈ, ਕਿੱਥੇ ਨਹੀਂ ਹੈ, ਕਿਉਂਕਿ ਬਾਰ-ਬਾਰ ਆਪਾਂ ਦੇਖ ਰਹੇ ਕਿ ਸਟੂਡੈਂਟ ਫਟਾਫਟ ਕੋਈ ਨਿਊਜ਼ ਆਉਂਦੀ ਹੈ, ਆਪਣੇ ਬੈਗ ਪੈਕ ਕਰਦੇ, ਕਦੀ ਕੋਈ ਪ੍ਰੋਵਿੰਸ ਮੂਵ, ਕਿਉਂਕਿ ਡੈਸਪਰੇਸ਼ਨ ਆਈ ਹੋਈ ਹੈ, ਕਿਉਂਕਿ ਪੀਆਰ ਪਾਥਵੇ ਸਾਰੇ ਕਲੋਜ਼ ਹੋ ਜਾਣ ਤੇ ਬੜੀ ਡਿਫਿਕਲਟੀ ਹੈ। ਸੋ ਇਸ ਕਰਕੇ ਕੋਈ ਡਿਸੀਜਨ ਡੈਸਪਰੇਸ਼ਨ 'ਚ ਨਾ ਲਓ ਤੇ ਸਲਾਹ ਕਰਕੇ, ਸੋਚ ਸਮਝ ਕੇ ਡਿਸੀਜਨ ਲੈਣਾ ਵੁੱਡ ਬੀ ਬੈਟਰ। ਹਾਂਜੀ।
Thank you sir.
Yeah, no worries, thank you.